Border to ਜਿਹੜੀ ਫਿਲਮ ਦੀ ਲੋਕ ਕਾਫੀ ਚਿਰ ਤੋਂ ਉਡੀਕ ਕਰ ਰਹੇ ਸਨ, ਹੁਣ ਉਸ ਦੇ ਰਾਹ ਅਫੀਸ਼ੀਅਲੀ ਤੌਰ ਤੇ ਖੁੱਲ੍ਹ ਗਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰੀ ਬਾਰਡਰ ਟੂ Sonam Bajwa ਵੀ ਨਜ਼ਰ ਆਵੇਗੀ। ਹਾਂਜੀ, ਪੰਜਾਬੀ ਸਿਨੇਮਾ ਦੀ ਕੁਈਨ ਹੁਣ ਬਾਲੀਵੁੱਡ ਦੇ ਵੱਡੇ ਪਰਦੇ ਤੇ ਸਨੀ ਦਿਓਲ, diljitdosanjh ਅਤੇ ਵਰੁਣ ਧਵਨ ਵਰਗੇ ਸੁਪਰਸਟਾਰਸ ਨਾਲ ਕੰਮ ਕਰੇਗੀ। ਇਹ ਫਿਲਮ ਉੱਨੀ ਸੌ ਸਤਾਨਵੇਂ ਦੀ ਕਲਟ ਕਲਾਸਿਕ ਬਾਰਡਰ ਦਾ ਸੀਕੁਅਲ ਹੋਵੇਗੀ, ਜਿਸ ਨੇ ਹਿੰਦੁਸਤਾਨ ਦੇ ਹਰ ਨਾਗਰਿਕ ਦੇ ਦਿਲ 'ਚ ਜਗ੍ਹਾ ਬਣਾਈ ਸੀ। ਤੇ ਹੁਣ ਜਦ diljitdosanjh ਵਰਗਾ ਪੰਜਾਬੀ ਸੁਪਰਸਟਾਰ, ਵਰੁਣ ਧਵਨ ਵਰਗਾ ਐਨਰਜੈਟਿਕ ਐਕਟਰ ਤੇ ਸਨੀ ਦਿਓਲ ਵਰਗਾ ਲੈਜੈਂਡ ਇਕੱਠੇ ਹੋਣ ਤਾਂ ਧਮਾਕਾ ਤਾਂ ਬਣਦਾ ਹੀ ਹੈ। Sonam Bajwa ਦਾ ਰੋਲ ਵੀ ਕਾਫੀ ਸਟਰੋਂਗ ਤੇ ਇੰਪੈਕਟਫੁਲ ਹੋਵੇਗਾ। ਇਹ ਉਸ ਦੇ ਕਰੀਅਰ ਲਈ ਇੱਕ ਵੱਡਾ ਮੋੜ ਸਾਬਿਤ ਹੋ ਸਕਦਾ ਹੈ। ਫੈਨਸ ਆਲਰੇਡੀ ਐਕਸਾਈਟਿਡ ਨੇ ਤੇ ਸੋਸ਼ਲ ਮੀਡੀਆ ਤੇ ਤਗੜੀ ਹਾਈਪ ਬਣਾਈ ਹੋਈ ਹੈ। ਹੁਣ ਦੇਖਣਾ ਇਹ ਹੈ ਕਿ ਇਹ ਫਿਲਮ ਕਿਸ ਹੱਦ ਤੱਕ ਹਿਸਟਰੀ ਰਿਪੀਟ ਕਰਦੀ ਹੈ। ਬਾਰਡਰ ਟੂ ਜਿਹੜੀ ਫਿਲਮ ਦੀ ਲੋਕ ਕਾਫੀ ਚਿਰ ਤੋਂ ਉਡੀਕ ਕਰ ਰਹੇ ਸਨ, ਹੁਣ ਉਸ ਦੇ ਰਾਹ ਅਫੀਸ਼ੀਅਲੀ ਤੌਰ ਤੇ ਖੁੱਲ੍ਹ ਗਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰੀ ਬਾਰਡਰ ਟੂ Sonam Bajwa ਵੀ ਨਜ਼ਰ ਆਵੇਗੀ। ਹਾਂਜੀ, ਪੰਜਾਬੀ ਸਿਨੇਮਾ ਦੀ ਕੁਈਨ ਹੁਣ ਬਾਲੀਵੁੱਡ ਦੇ ਵੱਡੇ ਪਰਦੇ ਤੇ ਸਨੀ ਦਿਓਲ, diljitdosanjh ਅਤੇ ਵਰੁਣ ਧਵਨ ਵਰਗੇ ਸੁਪਰਸਟਾਰਸ ਨਾਲ ਕੰਮ ਕਰੇਗੀ। ਇਹ ਫਿਲਮ ਉੱਨੀ ਸੌ ਸਤਾਨਵੇਂ ਦੀ ਕਲਟ ਕਲਾਸਿਕ ਬਾਰਡਰ ਦਾ ਸੀਕੁਅਲ ਹੋਵੇਗੀ, ਜਿਸ ਨੇ ਹਿੰਦੁਸਤਾਨ ਦੇ ਹਰ ਨਾਗਰਿਕ ਦੇ ਦਿਲ 'ਚ ਜਗ੍ਹਾ ਬਣਾਈ ਸੀ। ਤੇ ਹੁਣ ਜਦ diljitdosanjh ਵਰਗਾ ਪੰਜਾਬੀ ਸੁਪਰਸਟਾਰ, ਵਰੁਣ ਧਵਨ ਵਰਗਾ ਐਨਰਜੈਟਿਕ ਐਕਟਰ ਤੇ ਸਨੀ ਦਿਓਲ ਵਰਗਾ ਲੈਜੈਂਡ ਇਕੱਠੇ ਹੋਣ ਤਾਂ ਧਮਾਕਾ ਤਾਂ ਬਣਦਾ ਹੀ ਹੈ। Sonam Bajwa ਦਾ ਰੋਲ ਵੀ ਕਾਫੀ ਸਟਰੋਂਗ ਤੇ ਇੰਪੈਕਟਫੁਲ ਹੋਵੇਗਾ। ਇਹ ਉਸ ਦੇ ਕਰੀਅਰ ਲਈ ਇੱਕ ਵੱਡਾ ਮੋੜ ਸਾਬਿਤ ਹੋ ਸਕਦਾ ਹੈ। ਫੈਨਸ ਆਲਰੇਡੀ ਐਕਸਾਈਟਿਡ ਨੇ ਤੇ ਸੋਸ਼ਲ ਮੀਡੀਆ ਤੇ ਤਗੜੀ ਹਾਈਪ ਬਣਾਈ ਹੋਈ ਹੈ। ਹੁਣ ਦੇਖਣਾ ਇਹ ਹੈ ਕਿ ਇਹ ਫਿਲਮ ਕਿਸ ਹੱਦ ਤੱਕ ਹਿਸਟਰੀ ਰਿਪੀਟ ਕਰਦੀ ਹੈ। ਬਾਰਡਰ ਟੂ ਜਿਹੜੀ ਫਿਲਮ ਦੀ ਲੋਕ ਕਾਫੀ ਚਿਰ ਤੋਂ ਉਡੀਕ ਕਰ ਰਹੇ ਸਨ, ਹੁਣ ਉਸ ਦੇ ਰਾਹ ਅਫੀਸ਼ੀਅਲੀ ਤੌਰ ਤੇ ਖੁੱਲ੍ਹ ਗਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰੀ ਬਾਰਡਰ ਟੂ Sonam Bajwa ਵੀ ਨਜ਼ਰ ਆਵੇਗੀ। ਹਾਂਜੀ, ਪੰਜਾਬੀ ਸਿਨੇਮਾ ਦੀ ਕੁਈਨ ਹੁਣ ਬਾਲੀਵੁੱਡ ਦੇ ਵੱਡੇ ਪਰਦੇ ਤੇ ਸਨੀ ਦਿਓਲ, diljitdosanjh ਅਤੇ ਵਰੁਣ ਧਵਨ ਵਰਗੇ ਸੁਪਰਸਟਾਰਸ ਨਾਲ ਕੰਮ ਕਰੇਗੀ। ਇਹ ਫਿਲਮ ਉੱਨੀ ਸੌ ਸਤਾਨਵੇਂ ਦੀ ਕਲਟ ਕਲਾਸਿਕ ਬਾਰਡਰ ਦਾ ਸੀਕੁਅਲ ਹੋਵੇਗੀ, ਜਿਸ ਨੇ ਹਿੰਦੁਸਤਾਨ ਦੇ ਹਰ ਨਾਗਰਿਕ ਦੇ ਦਿਲ 'ਚ ਜਗ੍ਹਾ ਬਣਾਈ ਸੀ। ਤੇ ਹੁਣ ਜਦ diljitdosanjh ਵਰਗਾ ਪੰਜਾਬੀ ਸੁਪਰਸਟਾਰ, ਵਰੁਣ ਧਵਨ ਵਰਗਾ ਐਨਰਜੈਟਿਕ ਐਕਟਰ ਤੇ ਸਨੀ ਦਿਓਲ ਵਰਗਾ ਲੈਜੈਂਡ ਇਕੱਠੇ ਹੋਣ ਤਾਂ ਧਮਾਕਾ ਤਾਂ ਬਣਦਾ ਹੀ ਹੈ। Sonam Bajwa ਦਾ ਰੋਲ ਵੀ ਕਾਫੀ ਸਟਰੋਂਗ ਤੇ ਇੰਪੈਕਟਫੁਲ ਹੋਵੇਗਾ। ਇਹ ਉਸ ਦੇ ਕਰੀਅਰ ਲਈ ਇੱਕ ਵੱਡਾ ਮੋੜ ਸਾਬਿਤ ਹੋ ਸਕਦਾ ਹੈ। ਫੈਨਸ ਆਲਰੇਡੀ ਐਕਸਾਈਟਿਡ ਨੇ ਤੇ ਸੋਸ਼ਲ ਮੀਡੀਆ ਤੇ ਤਗੜੀ ਹਾਈਪ ਬਣਾਈ ਹੋਈ ਹੈ। ਹੁਣ ਦੇਖਣਾ ਇਹ ਹੈ ਕਿ ਇਹ ਫਿਲਮ ਕਿਸ ਹੱਦ ਤੱਕ ਹਿਸਟਰੀ ਰਿਪੀਟ ਕਰਦੀ ਹੈ। ਬਾਰਡਰ ਟੂ ਜਿਹੜੀ ਫਿਲਮ ਦੀ ਲੋਕ ਕਾਫੀ ਚਿਰ ਤੋਂ ਉਡੀਕ ਕਰ ਰਹੇ ਸਨ, ਹੁਣ ਉਸ ਦੇ ਰਾਹ ਅਫੀਸ਼ੀਅਲੀ ਤੌਰ ਤੇ ਖੁੱਲ੍ਹ ਗਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰੀ ਬਾਰਡਰ ਟੂ Sonam Bajwa ਵੀ ਨਜ਼ਰ ਆਵੇਗੀ। ਹਾਂਜੀ, ਪੰਜਾਬੀ ਸਿਨੇਮਾ ਦੀ ਕੁਈਨ ਹੁਣ ਬਾਲੀਵੁੱਡ ਦੇ ਵੱਡੇ ਪਰਦੇ ਤੇ ਸਨੀ ਦਿਓਲ, diljitdosanjh ਅਤੇ ਵਰੁਣ ਧਵਨ ਵਰਗੇ ਸੁਪਰਸਟਾਰਸ ਨਾਲ ਕੰਮ ਕਰੇਗੀ। ਇਹ ਫਿਲਮ ਉੱਨੀ ਸੌ ਸਤਾਨਵੇਂ ਦੀ ਕਲਟ ਕਲਾਸਿਕ ਬਾਰਡਰ ਦਾ ਸੀਕੁਅਲ ਹੋਵੇਗੀ, ਜਿਸ ਨੇ ਹਿੰਦੁਸਤਾਨ ਦੇ ਹਰ ਨਾਗਰਿਕ ਦੇ ਦਿਲ 'ਚ ਜਗ੍ਹਾ ਬਣਾਈ ਸੀ। ਤੇ ਹੁਣ ਜਦ diljitdosanjh ਵਰਗਾ ਪੰਜਾਬੀ ਸੁਪਰਸਟਾਰ, ਵਰੁਣ ਧਵਨ ਵਰਗਾ ਐਨਰਜੈਟਿਕ ਐਕਟਰ ਤੇ ਸਨੀ ਦਿਓਲ ਵਰਗਾ ਲੈਜੈਂਡ ਇਕੱਠੇ ਹੋਣ ਤਾਂ ਧਮਾਕਾ ਤਾਂ ਬਣਦਾ ਹੀ ਹੈ। Sonam Bajwa ਦਾ ਰੋਲ ਵੀ ਕਾਫੀ ਸਟਰੋਂਗ ਤੇ ਇੰਪੈਕਟਫੁਲ ਹੋਵੇਗਾ। ਇਹ ਉਸ ਦੇ ਕਰੀਅਰ ਲਈ ਇੱਕ ਵੱਡਾ ਮੋੜ ਸਾਬਿਤ ਹੋ ਸਕਦਾ ਹੈ। ਫੈਨਸ ਆਲਰੇਡੀ ਐਕਸਾਈਟਿਡ ਨੇ ਤੇ ਸੋਸ਼ਲ ਮੀਡੀਆ ਤੇ ਤਗੜੀ ਹਾਈਪ ਬਣਾਈ ਹੋਈ ਹੈ। ਹੁਣ ਦੇਖਣਾ ਇਹ ਹੈ ਕਿ ਇਹ ਫਿਲਮ ਕਿਸ ਹੱਦ ਤੱਕ ਹਿਸਟਰੀ ਰਿਪੀਟ ਕਰਦੀ ਹੈ।